ਨਮਸਕਾਰ ਜੀ, welcome Samana Today news. Samana ਸਦਰ ਪੁਲਿਸ ਵੱਲੋਂ ਕੀਤੀ ਨਾਕੇਬੰਦੀ ਦੌਰਾਨ ਭੁੱਕੀ ਸਮੇਤ ਇੱਕ ਆਰੋਪੀ ਨੂੰ ਕਾਬੂ ਕੀਤਾ ਗਿਆ। ਸਦਰ ਪੁਲਿਸ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਏਐਸਆਈ ਨਿਸ਼ਾਨ ਸਿੰਘ ਨੂੰ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਨਾਕੇਬੰਦੀ ਕਰਕੇ ਸਕੂਟਰ ਤੇ ਆ ਰਹੇ ਇੱਕ ਆਰੋਪੀ ਨੂੰ ਭੁੱਕੀ ਸਮੇਤ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਆਰੋਪੀ ਰਣਜੀਤ ਸਿੰਘ ਵਾਸੀ ਭਵਾਨੀਗੜ੍ਹ ਰੋਡ ਸਮਾਣਾ ਦਾ ਰਹਿਣ ਵਾਲਾ ਹੈ। ਉਸ ਉੱਪਰ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਥਾਣਾ ਮੁਖੀ ਨੇ ਦੱਸਿਆ ਕਿ ਅਸੀਂ ਮੀਡੀਆ ਰਾਹੀਂ ਦੱਸ ਰਹੇ ਹਾਂ ਕਿ ਨਸ਼ਾ ਵੇਚਣ ਦਾ ਧੰਦਾ ਕਰਨ ਵਾਲੇ ਇਸ ਧੰਦੇ ਨੂੰ ਛੱਡ ਦੇਣ, ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਇੱਕ ਸਾਨੂੰ ਕੱਲ੍ਹ ਮੇਰੇ ਏਐਸਆਈ ਨੂੰ ਇੱਕ ਇਨਫੋਰਮੇਸ਼ਨ ਹੋਈ ਸੀਗੀ ਵੀ ਰਣਜੀਤ ਸਿੰਘ ਉਰਫ ਲਾਡੀ ਪੁੱਤਰ ਦਰਸ਼ਨ ਸਿੰਘ ਵਾਸੀ ਇਹ ਸਮਾਣੇ ਦਾ ਰਹਿਣ ਵਾਲਾ, ਵੀ ਇਹ ਭੁੱਕੀ ਚੂਰਾ ਪੋਸਤ ਲੈ ਕੇ ਆ ਰਿਹਾ ਸਕੂਟਰ 'ਤੇ, ਠੀਕ ਹੈ। ਜਿਸ ਸੰਬੰਧੀ ਸਾਧੋ ਹੋਏ ਕੋਲੇ ਸਾਡੇ ਏਐਸਆਈ ਨਿਸ਼ਾਨ ਸਿੰਘ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ। ਦੌਰਾਨੇ ਨਾਕਾਬੰਦੀ ਜਦੋਂ ਇਹ ਉੱਥੇ ਸਕੂਟਰ ਲੈ ਕੇ ਪਹੁੰਚਿਆ ਤਾਂ ਇਹਦੀ ਸਰਚ ਤੇ ਇਹਦੀ ਤਲਾਸ਼ੀ ਲੈਣ ਤੇ ਇਹਦੇ ਪਾਸੋਂ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ। ਉਹਦੇ ਆਧਾਰ 'ਤੇ ਇਹਦੇ ਖਿਲਾਫ ਅਸੀਂ ਐਨਡੀਪੀਐਸ ਐਕਟ ਤਹਿਤ ਪਰਚਾ ਦਰਜ ਕੀਤਾ ਗਿਆ। ਤੇ ਕਿਉਂਕਿ ਮਾਣਯੋਗ ਸੀਐਮ ਸਾਹਿਬ ਵੱਲੋਂ ਤੇ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਤੇ ਮਾਣਯੋਗ ਸਾਡੇ ਐਸਐਸਪੀ ਸਾਹਿਬ ਪਟਿਆਲਾ ਦੇ ਤੇ ਬੜੇ ਸਖਤ ਨਿਰਦੇਸ਼ ਦਿੱਤੇ ਹੋਏ ਨੇ, ਜੋ ਨਸ਼ਿਆਂ ਦੇ ਸੌਦਾਗਰ ਨਸ਼ੇ ਦਾ ਧੰਦਾ ਕਰਦੇ ਨੇ, ਉਹਨਾਂ ਨੂੰ ਅਸੀਂ ਪਰਚਾ ਦੇ ਕੇ ਉਹਨਾਂ ਨੂੰ ਜੇਲ੍ਹਾਂ ਦੇ ਸਲਾਖਾਂ ਪਿੱਛੇ ਧੱਕ ਰਹੇ ਹਾਂ, ਠੀਕ ਹੈ ਨਾ। ਵੈਸੇ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ, ਜੇ ਕੋਈ ਨਸ਼ੇ ਦਾ ਸੌਦਾਗਰ ਹੈਗਾ ਤੇ ਉਹ ਆਪਣਾ ਇਹ ਧੰਦਾ ਜਿਹੜਾ ਹੈਗਾ ਬੰਦ ਕਰ ਦੇਣ, ਆਪਣੀ ਨੇਕ ਨੀਤੀ ਨਾਲ ਤੇ ਆਪਣੀ ਮਿਹਨਤ ਨਾਲ ਆਪਣਾ ਕੰਮ ਕਰਨ।
ਕਿੱਥੇ, ਕੀ ਨਾਮ, ਕਿੱਥੇ ਰਹਿਣ ਵਾਲਾ ਹੈ?
ਕੌਣ ਜੀ?
ਕਿੱਥੇ ਦਾ ਕਿਹੜਾ?
ਇਹ ਹੈਗਾ ਸਮਾਣਾ ਰੋਡ, ਆਪਣੇ ਭਵਾਨੀਗੜ੍ਹ ਰੋਡ ਸਮਾਣੇ ਦਾ ਰਹਿਣ ਵਾਲਾ।
ਕੀ ਨਾਮ ਹੈ?
ਇਹਦਾ ਨਾਂ ਹੈਗਾ ਰਣਜੀਤ ਸਿੰਘ ਪੁੱਤਰ ਦਰਸ਼ਨ ਸਿੰਘ, ਆਪਣਾ ਭਵਾਨੀਗੜ੍ਹ ਰੋਡ ਸਮਾਣੇ ਦਾ ਰਹਿਣ ਵਾਲਾ ਇਹ, ਠੀਕ ਹੈ। ਇਹ ਜਿੱਥੋਂ ਹੁਣ ਅੱਗੇ ਭੁੱਕੀ ਲੈ ਕੇ ਆਇਆ ਸੀ, ਅਸੀਂ ਉਸ ਨੂੰ ਵੀ ਇਹਦੀ ਪੁੱਛਗਿੱਛ ਦੇ ਆਧਾਰ 'ਤੇ, ਠੀਕ ਆ, ਨਾਮਜ਼ਦ ਕਰ ਰਹੇ ਹਾਂ ਮੁਕੱਦਮੇ ਦੇ ਵਿੱਚ। ਇਸ।